ਨਾ ਹੁਣ ਮੈਂ ਲਵੇ ਬੈਠੀ ਨਹੀਂ ਦਿਖਦੀ ਹੈਗੀ ਤੈਨੂੰ? ਰਾਤ ਨੂੰ ਉਹਨੇ ਤਾਂ ਸੌ ਜਾਂਦਾ ਗਾ ਕੇ, ਆਖੇ ਮੈਂ ਕੰਮ ਤੋਂ ਥੱਕਿਆ ਹੋਇਆ। ਹੁਣ ਉੱਠਿਆ, ਹੁਣ ਫੋਨ 'ਚ ਵੜ ਗਿਆ। ਜਦੋਂ ਮੈਂ ਕੋਲ ਬੈਠੀ ਆ ਉਦੋਂ ਤਾਂ ਮੇਰੇ ਨਾਲ ਗੱਲ ਕਰ ਸਕਦਾ ਹੈਗਾ, ਜਦੋਂ ਟਾਈਮ ਹੁੰਦਾ।
ਬੜਾ ਬਈ ਦੁਖੀ ਕਰਿਆ ਤੀਵੀਂ ਨੇ। ਉਹ ਹੁਣ ਤਾਂ ਫੋਨ ਚੱਕਿਆ ਜੇ, ਮੈਂ ਹੁਣ ਦੇਖਣ ਲੱਗਿਆ, ਮੈਂ ਕੋਈ ਖਬਰ ਖਬਰ ਦੇਖ ਲਾਂ।
ਫੋਨ ਦਿਖਦਾ, ਕੰਮ ਦਿਖਦਾ, ਮੈਂ ਤਾਂ ਨਹੀਂ ਦਿਖਦੀ ਹੈਗੀ।
ਉਹ ਦਿਖਦੀ ਐ ਤੂੰ ਵੀ।
ਬਸ ਰਹਿਣ ਦਿਆ ਕਰ। ਜਦੋਂ ਆਹ ਗੱਲਾਂ ਕਰਨ ਦਾ ਟਾਈਮ ਹੁੰਦਾ ਉਦੋਂ ਤਾਂ ਤੈਨੂੰ ਨੀਂਦ ਆਉਣ ਲੱਗ ਜਾਂਦੀ ਹੈ, ਪਿੱਠ ਕਰਕੇ ਪੈ ਜਾਂਦਾ। ਜੇ ਪੈਣੀ ਹੁੰਦਾ ਉੱਥੇ ਹੀ ਪੈ ਜਾਇਆ ਕਰ, ਘਰੇ ਕੀ ਕਰਨਾ ਆਉਣਾ ਹੁੰਦਾ?
ਭੈਣ ਚੋਦ ਦੀ, ਇਹ ਨਹੀਂ ਕੁਛ ਕਰ ਦਿੰਦੀ ਯਾਰ, ਮੈਂ ਤਾਂ ਵਗੇ ਜਾਂਦਾ।
ਨਾ ਮੈਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਮੈਂ ਵੀ ਠੀਕ ਆ।
ਬਾਈ ਘਰ ਹੀ ਹੈ?
ਨਾ ਉਹ ਤਾਂ ਬਾਹਰ ਗਿਆ ਹੋਇਆ ਹੈਗਾ। ਮੈਂ ਵੀ ਤੇ ਗੁਆਂਢ ਚ ਕੰਮ ਜਿਹਾ ਜਾ ਕੇ ਆਈ ਤੀ। ਤੂੰ ਇੱਧਰ ਕਿੱਧਰ ਨੂੰ ਜਾਨਾ ਗਾ?
ਬਸ ਮੈਂ ਵੀ ਬਾਈ ਨੂੰ ਦੇਖਦਾ ਪਿਆ ਸੀ, ਕੰਮ ਜਿਹਾ ਜਾਣਾ ਸੀ।
ਕੰਮ ਜਾਣਾ ਤੀਗਾ? ਉਹ ਤਾਂ ਘਰੇ ਹੈ ਨਹੀਂਗਾ ਹੁਣ, ਤੂੰ ਫੇਰ ਆ ਜੀ।
ਹਾਂ। ਚੱਲ ਕੋਈ ਨਾ।
ਹਾਂ, ਹੁਣ ਤਾਂ ਮੈਂ ਵੀ ਬਾਹਰ ਨੂੰ ਜਾਂਦੀ ਤੀਗੀ, ਨਹੀਂ ਘਰੇ ਵਗ ਚੱਲਦਾ ਤੂੰ।
ਭਾਬੀ, ਇੱਕ ਗੱਲ ਕਵਾਂ?
ਹਾਂ।
ਦਿਨੋਂ ਦਿਨ ਨਿਖਰਦੀ ਜਾਂਦੀ ਐ। ਬਾਈ ਬਾਹਲਾ ਧਿਆਨ ਰੱਖਦਾ ਤੇਰਾ ਲੱਗਦਾ।
ਹਾਂ, ਉਹ ਤਾਂ ਬਾਹਲਾ ਜ਼ਿਆਦਾ ਧਿਆਨ ਰੱਖਦਾ ਹੈ। ਇਹੋ ਜਿਹਾ ਧਿਆਨ ਤਾਂ ਕੋਈ ਵੀ ਕਿਸੇ ਦਾ ਨਾ ਹਾਂ ਰੱਖੇ, ਹਰੇਕ ਦੀ ਰੱਖੇ। ਤੂੰ ਦੱਸ ਕੰਮ ਕੀ ਤੀਗਾ? ਤੂੰ ਬਸ ਬਾਈ ਦੀਆਂ ਗੱਲਾਂ ਛੱਡ।
ਉਹ ਭਾਬੀ, ਕੰਮ ਤੇ ਇਹ ਸੀ, ਉਹ ਕ੍ਰੈਡਿਟ ਕਾਰਡ ਜਿਹਾ ਬਣਵਾ ਰਿਹਾ ਸੀ ਮੈਂ।
ਹਾਂ।
ਉੱਥੇ ਨਾ ਗਵਾਹੀ ਪਾਉਣੀ ਸੀ।
ਇਹੋ ਜਿਹੇ ਬੰਦੇ ਦੀ ਗਵਾਹੀ ਪਾਉਂਦਾ ਜਿਹੜਾ ਟਾਈਮ ਤੇ ਹਾਜ਼ਰ ਵੀ ਨਾ ਹੋਵੇ। ਉਹਦਾ ਕੀ ਪਤਾ ਪੀ ਕੇ ਕਿੱਥੇ ਡਿੱਗਿਆ ਪਿਆ ਹੋਵੇ। ਘਰੇ ਆ ਕੇ ਵੀ ਡਿੱਗਦਾ ਹੀ ਹੁੰਦਾ ਹੈਗਾ। ਮੈਨੂੰ ਪਤਾ ਹੈ ਵੀ ਉਹ ਕਿੰਨੀ ਪੀਂਦਾ ਤੇ ਕਿੱਥੇ ਪੀਂਦਾ ਹੈਗਾ। ਤੁਸੀਂ ਉਹ ਮਾੜਾ ਮੋਟਾ ਸਮਝਾ ਦਿਆ ਕਰੋ ਉਹਨੂੰ।
ਲੈ ਭਾਬੀ, ਵਾਧੂ ਸਮਝਾਉਣਾ ਮੈਂ, ਨਹੀਂ ਸਮਝਦਾ, ਕੀ ਕਰਾਂ?
ਆਹੋ, ਜਦੋਂ ਪੀਣੀ ਹੁੰਦੀ ਆ ਨਾ, ਤੁਹਾਡੇ ਵਰਗੇ ਵੀ ਨਾਲ ਹੀ ਹੁੰਦੇ ਨੇਗੇ। ਤੁਹਾਡੇ ਵਰਗੇ ਕਿਹੜਾ ਅੱਡ ਹੁੰਦੇ ਨੇ?
ਚੱਲ ਠੀਕ ਆ ਭਾਬੀ, ਮੈਂ ਚੱਲਦਾ, ਤੂੰ ਤਾਂ ਆਪਣੀ ਲੈ ਕੇ ਬਹਿ ਗਈ।
ਆਹੋ, ਜਦੋਂ ਹੁਣ ਕੰਮ ਦੀ ਗੱਲ ਕਹਦੇ, ਹੁਣ ਤਾਂ ਜਾਏਂਗੇ ਹੀ। ਸੁਣਦੇ ਨਹੀਂ ਜੀ? ਉੱਠ ਜਾਓ ਹੁਣ, ਕਿੰਨਾ ਦਿਨ ਚੜ ਗਿਆ।
ਅੱਛਾ ਯਾਰ, ਮੈਨੂੰ ਤਾਂ ਚੰਨੋ ਪਤਾ ਹੀ ਨਹੀਂ ਲੱਗਿਆ, ਬਹੁਤ ਵਧੀਆ ਨੀਂਦ ਆਈ ਸੀ।
ਤਾਂ ਹੀ ਤਾਂ ਮੈਂ ਉਠਾਉਣਾ ਹੀ ਆ। ਮੈਂ ਤਾਂ ਆਪ ਲੇਟ ਹੋ ਗਈ, 9 ਵਜੇ ਪਏ ਤੇ ਜਦ ਮੈਂ ਉੱਠੀ ਆ। ਬਾਪੂ ਜੀ ਵਿਚਾਰੇ ਐ ਬੈਠੇ ਤੇ ਹੁਣ ਚਾਹ ਫੜਾ ਕੇ ਆਈ ਆ ਉਹਨਾਂ ਨੂੰ ਜਾ ਕੇ। ਮੈਨੂੰ ਤਾਂ ਆਪ ਸ਼ਰਮ ਜੀ ਆਈ ਇਸ ਟਾਈਮ ਚਾਹ ਫੜਾਉਂਦੀ ਨੂੰ।
ਆਹ ਕੀ ਲਈ ਫਿਰਦੀ ਐ?
ਇਹ ਤਾਂ ਚਾਬੀਆਂ ਨੇ, ਦੇਖਿਓ ਬਾਪੂ ਜੀ ਨੇ ਮੈਨੂੰ ਆਉਣ ਸਾਰ ਘਰ ਦੀਆਂ ਚਾਬੀਆਂ ਸੰਭਾਤੀਆਂ। ਮੈਨੂੰ ਤਾਂ ਹਜੇ ਇੰਨਾ ਪਤਾ ਵੀ ਨਹੀਂ ਹੈਗਾ ਇਸ ਘਰ ਬਾਰੇ, ਮੈਨੂੰ ਤਾਂ ਔਖਾ ਜਿਹਾ ਲੱਗਦਾ। ਤੁਸੀਂ ਉਹ ਸਾਂਭ ਲਓ ਚਾਬੀਆਂ, ਮੈਂ ਕਿੱਥੇ ਸਾਂਭ ਲੂੰਗੀ?
ਕੋਈ ਗੱਲ ਨਹੀਂ, ਜੇ ਬਾਪੂ ਨੇ ਅਮਾਨਤ ਫੜਾਈ ਹੈ ਨਾ, ਹੁਣ ਜ਼ਿੰਮੇਵਾਰੀ ਤੂੰ ਨਿਭਾਉਣੀ ਹੈ ਘਰ ਦੀ।
ਜੀ ਉਹ ਤਾਂ ਮੈਂ ਨਿਭਾ ਲੂੰਗੀ, ਪਰ ਆਹ ਤਾਂ ਬਹੁਤ ਵੱਡਾ ਬੋਝ ਹੈ। ਤੁਹਾਨੂੰ ਪਤਾ ਵੀ ਕਿੰਨੀਆਂ ਔਖੀਆਂ ਨੇ ਚਾਬੀਆਂ ਸਾਂਭਣੀਆਂ ਘਰ ਦੀਆਂ।
ਉਹ ਕੋਈ ਗੱਲ ਨਹੀਂ, ਇਹ ਜ਼ਿੰਮੇਵਾਰੀ ਜਨਾਨੀਆਂ ਦੀ ਹੁੰਦੀ ਹੈ।
ਹੁੰਦੀ ਤਾਂ ਹੈਗੀ ਹੈ ਜੀ। ਚਲੋ ਠੀਕ ਹੈ, ਜੇ ਬਾਪੂ ਜੀ ਨੇ ਮੇਰੇ ਤੇ ਭਰੋਸਾ ਕੀਤਾ ਨਾ, ਮੈਂ ਨਿਭਾਉਂਗੀ ਵੀ ਚੰਗੀ ਤਰ੍ਹਾਂ। ਤੁਸੀਂ ਹੁਣ ਉੱਠ ਖੜੋ, ਫਰੈਸ਼ ਹੋ ਜਾਓ, ਮੈਂ ਚਾਹ ਲਿਆਉਣੀ ਆ ਤੁਹਾਡੇ ਵਾਸਤੇ। ਨਹੀਂ ਉੱਥੇ ਆ ਕੇ ਪੀ ਲਿਓ, ਨਾਲੇ ਮੈਨੂੰ ਦੱਸ ਦਿਓ ਵੀ ਰਸੋਈ 'ਚ ਕਿੱਥੇ ਕੀ ਸਮਾਨ ਪਿਆ, ਮੈਂ ਰੋਟੀ ਬਣਾਉਣੀ ਹੈਗੀ।
ਚੱਲ ਮੈਂ ਆਉਣਾ ਫਿਰ।
ਠੀਕ ਹੈ, ਆ ਜਾਓ, ਉੱਠ ਕੇ ਕਿਤੇ ਦੁਬਾਰੇ ਸੌਂ ਜਾਓ।
ਕੋਈ ਗੱਲ ਨਹੀਂ, ਕੋਈ।
ਟਾਈਮ ਹੀ ਬਹੁਤ ਹੋ ਗਿਆ ਅੱਜ ਤਾਂ, ਬਾਪੂ ਵੀ ਨਾ ਕਿਤੇ ਗਾਲਾਂ ਦੇਵੇ। ਚੱਲ ਚੱਲੀਏ।